27 ਜੁਲਾਈ ਨੂੰ gurdaspur ਦੇ ਦੀਨਾਨਗਰ ਵਿੱਚ ਦਹਿਸ਼ਤਗਰਦਾਂ ਨਾਲ ਲੋਹਾ ਲੈਂਦੇ ਹੋਏ ਹੋਮਗਾਰਡ ਦੇ ਜਵਾਨ ਸੁਖਦੇਵ ਸਿੰਘ ਸ਼ਹੀਦ ਹੋ ਗਏ ਸਨ। ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਣ ਲਈ ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਪਹੁੰਚੇ। ਬਾਦਲ ਨੇ ਸ਼ਹੀਦ ਦੇ ਪਰਿਵਾਰ ਨੂੰ 10 ਲੱਖ ਰੁਪਏ ਦਾ ਚੈੱਕ ਅਤੇ ਸ਼ਹੀਦ ਦੇ ਬੇਟੇ ਲਈ ਪੁਲਿਸ ਦੀ ਭਰਤੀ ਦਾ ਜੁਆਇਨਿੰਗ ਲੈਟਰ ਦਿੱਤਾ। ਇਸ ਦੇ ਨਾਲ ਹੀ ਪਿੰਡ ਵਿੱਚ ਸ਼ਹੀਦ ਦੇ ਨਾਮ ਤੇ ਸ਼ਹੀਦੀ ਗੇਟ ਬਣਾਉਣ ਦੇ ਲਈ ਵੀ ਪਿੰਡ ਦੀ ਪੰਚਾਇਤ ਨੂੰ 5 ਲੱਖ ਰੁਪਏ ਦੇਣ ਦੀ ਗੱਲ ਕਹੀ।
ਇਹ ਨੇਸ਼ਨ ਦੀ ਲੜਾਈ ਹੈ, ਸਾਰੀ ਨੇਸ਼ਨ ਲੜ ਰਹੀ ਹੈ, ਦੇਸ਼ ਦੀ ਗਵਰਨਮੈਂਟ ਵੀ ਲੜ ਰਹੀ ਹੈ, ਸੂਬੇ ਦੀ ਲੜ ਰਹੀ ਹੈ। ਲੇਕਿਨ ਮੇਰੇ ਕੋਲ ਯੋਗ ਲਫ਼ਜ਼ ਨਹੀਂ ਜਿਨ੍ਹਾਂ ਨਾਲ ਮੈਂ ਪੁਲਿਸ ਦੀ ਉਹਨਾਂ ਨੂੰ ਸ਼ਾਬਾਸ਼ ਦਿੰਦਾ, ਉਹਨਾਂ ਨੇ ਬਹੁਤ ਵੱਡੇ ਕੁਰਬਾਨੀ ਨਾਲ ਇੱਕ ਬਹੁਤ ਵੱਡੀ ਟ੍ਰੈਜਡੀ ਨੂੰ ਟਾਲਿਆ। ਆਪਣੇ ਕਦੇ ਪੰਜਾਬ 'ਚ ਇਹ ਜਿਹਾ ਇਨਸੀਡੈਂਟ ਨਹੀਂ ਹੋਇਆ।
ਨਹੀਂ ਹੋਇਆ, ਹਾਂਜੀ।
13-14 ਸਾਲਾਂ ਬਾਅਦ ਇਹ ਇਨਸੀਡੈਂਟ ਹੋਇਆ।
ਜੀ।
ਕੋਈ ਇਨਸੀਡੈਂਟ ਹੁੰਦਾ, ਉਹ ਤੋਂ ਬੰਦਾ ਸਬਕ ਵੀ ਸਿੱਖਦਾ।
ਜੀ।
ਹੁਣ ਜਿਹੜੀਆਂ ਕਮੀਆਂ ਹੋਣਗੀਆਂ ਦੂਰ ਕਰਾਂਗੇ, ਜਿਹਦੇ ਨਾਲ ਆਪਾਂ ਆਪਣਾ ਹੋਰ ਅੱਛਾ ਕੰਮ ਪੁਲਿਸ ਕਰ ਸਕਦੇ।
ਸੀਐਮ ਸਾਹਿਬ ਅੱਜ ਸਾਡੇ ਘਰ ਆਏ ਸੀ ਤੇ ਉਹਨਾਂ ਨੇ ਸਾਨੂੰ ਚੈੱਕ ਦਿੱਤਾ ਤੇ ਸਾਡੀ ਪੂਰੀ ਜ਼ਿੰਮੇਵਾਰੀ ਉਠਾਉਣ ਦਾ ਪ੍ਰੋਮਿਸ ਕੀਤਾ। ਉਹਨਾਂ ਨੇ ਮੇਰੇ ਵੱਡੇ ਭਰਾ ਨੂੰ ਨੌਕਰੀ ਵੀ ਦਿਲਵਾ ਦਿੱਤੀ ਹੈ ਤੇ ਹੋਰ ਵੀ ਉਹ ਪ੍ਰੋਬਲਮਸ ਸਾਰੀ ਜਾਣਨਾ ਚਾਹੁੰਦੇ ਆ ਤੇ ਸਾਡੀ ਪੂਰੀ ਸਹਾਇਤਾ ਕਰਨਾ ਚਾਹੁੰਦੇ ਆ।